ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਜਥੇ ਸ਼ਹੀਦ ਹੋ ਚੁੱਕੇ। ਉਹਨਾਂ ਜਥਿਆਂ ਦੇ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਇੱਕ ਜਥਾ ਹੈ, ਦੂਸਰਾ ਜਥਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦਾ। ਦੋਵੇਂ ਪੁੱਤਰ ਭਾਵ ਸਤਿਗੁਰੂ ਜੀ ਦੇ ਸ਼ਹਾਦਤ ਪ੍ਰਾਪਤ ਕਰ ਚੁੱਕੇ ਨੇ। ਕਲਗੀਧਰ ਸਿੱਖਾਂ ਨੂੰ ਕਹਿਣ ਲੱਗੇ, ਕੱਲ ਨੂੰ ਜਿਹੜਾ ਪਹਿਲਾ ਜਥਾ ਜਾਏਗਾ ਨਾ ਭਾਈ ਚਮਕੌਰ ਦੀ ਕੱਚੀ ਗੜ੍ਹੀ ਚੋਂ, ਉਹਦਾ ਆਗੂ ਮੈਂ ਬਣ ਕੇ ਜਾਵਾਂਗਾ। ਮੈਦਾਨ ਮੈਦਾਨੇ ਜੰਗ ਦੇ ਵਿੱਚ ਜੂਝ ਕੇ ਸ਼ਹਾਦਤਾਂ ਪ੍ਰਾਪਤ ਕਰਨੀਆਂ ਗੁਰੂ ਕੇ ਸਿੱਖੋ, ਚੱਲਣਾ ਕੱਲ ਨੂੰ ਮੈਦਾਨੇ ਜੰਗ ਦੇ ਵਿੱਚ। ਸਿੱਖ ਹੱਥ ਬੰਨ੍ਹ ਕੇ ਖਲੋ ਗਏ, ਸਤਿਗੁਰੂ ਤੁਹਾਡੇ ਵਰਗਾ ਗੁਰੂ ਨਹੀਂ ਪੰਥ ਨੂੰ ਨਸੀਬ ਹੋਣਾ, ਸਾਡੇ ਵਰਗੇ ਸਿੱਖ ਤੁਸੀਂ ਹਜ਼ਾਰਾਂ ਬਣਾ ਲੈਣੇ ਨੇ, ਲੱਖਾਂ ਖੜੇ ਕਰ ਦਿਓਗੇ ਗੁਰੂ ਕੇ ਸਿੱਖ, ਤੁਹਾਡੇ ਵਰਗਾ ਗੁਰੂ ਨਹੀਂ ਨਸੀਬ ਹੋਣਾ, ਕਿਰਪਾ ਕਰੋ, ਸਾਡੀ ਬੇਨਤੀ ਹੈ ਤੁਸੀਂ ਚਮਕੌਰ ਦੀ ਕੱਚੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਪਾਤਸ਼ਾਹ ਨੇ ਗੁਰੂ ਕੇ ਸਿੱਖਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਕੀਤਾ, ਖਾਲਸਾ ਪੰਥ ਦਾ ਹੁਕਮ ਸਿਰ ਮੱਥੇ ਪ੍ਰਵਾਨ ਕਰਿਆ। ਕਹਿਣ ਲੱਗਿਆ ਜ਼ਰੂਰ ਖਾਲਸੇ ਪੰਥ ਦਾ ਹੁਕਮ ਸਿਰ ਮੱਥੇ ਤੇ ਪ੍ਰਵਾਨ, ਹੁਕਮ ਸਿਰ ਮੱਥੇ ਧਰ ਕੇ ਕਲਗੀਧਰ ਪਾਤਸ਼ਾਹ ਤਾੜੀ ਮਾਰ ਕੇ ਚਮਕੌਰ ਦੀ ਕੱਚੀ ਗੜ੍ਹੀ ਚੋਂ ਨਿਕਲਣ ਲੱਗੇ ਨੇ। ਤੇ ਜਾਣ ਵੇਲੇ ਸਿੱਖਾਂ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ, ਗੜ੍ਹੀ ਛੱਡਦਿਆਂ ਪਿਤਾ ਦਸ਼ਮੇਸ਼ ਬੋਲੇ, ਸਰੀਰ ਨਾਲ ਹੁਣ ਸਿੰਘੋ ਪਿਆਰ ਨਹੀਂਓ, ਜਿੰਨੇ ਦੁੱਖ ਝੱਲੇ ਤੁਸੀਂ ਪੰਥ ਖਾਤਰ ਕੋਈ ਅੰਤ ਤੇ ਕੋਈ ਸ਼ੁਮਾਰ ਨਹੀਂਓ। ਪਰ ਪਿਤਾ ਮੇਰਾ ਵੀ ਦਿੱਲੀ ਸ਼ਹੀਦ ਹੋਇਆ, ਮੇਰੇ ਕੋਲ ਮੇਰਾ ਪਰਿਵਾਰ ਨਹੀਂਓ। ਛੋਟੇ ਬੱਚਿਆਂ ਤੇ ਮਾਤਾ ਦੀ ਖਬਰ ਕੋਈ ਨਹੀਂ, ਮੇਰੇ ਕੋਲ ਅਜੀਤ ਜੁਝਾਰ ਨਹੀਂਓ। ਜੋੜਾ ਅਜੀਤ ਜੁਝਾਰ ਦਾ ਚਾਈ ਚਾਈ ਜਾ ਕੇ ਦਾਦੇ ਦੀ ਗੋਦ 'ਚ ਬਹਿ ਗਿਆ ਏ। ਤੁਸੀਂ ਦੱਸੋ ਖਾਲਸਾ ਪੰਥ ਜੀਓ, ਮੇਰੇ ਸਿਰ ਤੇ ਕੋਈ ਹੋਰ ਬਕਾਇਆ ਰਹਿ ਗਿਆ ਏ? ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਗੁਰੂ ਕੇ ਸਿੱਖੋ ਭਾਈ, ਜਿੰਨੇ ਤੁਸੀਂ ਪੰਥ ਦੇ ਖਾਤਰ ਦੁੱਖ ਝੱਲੇ ਨੇ ਨਾ, ਇਹਨਾਂ ਦਾ ਕੋਈ ਅੰਤ ਨਹੀਂ ਹੈ। ਬਹੁਤ ਤੁਸੀਂ ਕਸ਼ਟ ਝੱਲੇ ਨੇ ਪੰਥ ਦੀ ਖਾਤਰ, ਪਰ ਮੇਰਾ ਵੀ ਪਿਤਾ ਇਸੇ ਪੰਥ ਦੀ ਖਾਤਰ ਇਹਨਾਂ ਸਰਦਾਰੀਆਂ ਨੂੰ ਲੈਣ ਦੇ ਲਈ ਦਿੱਲੀ ਦੇ ਚ ਸ਼ਹਾਦਤ ਪ੍ਰਾਪਤ ਕਰ ਗਿਆ। ਆਖੋ ਸਤਨਾਮ ਸ਼੍ਰੀ। ਉਹਨੇ ਕੀਤਾ ਭਾਈ ਸਾਰੇ ਭਾਰਤ ਵਰਸ਼ ਦੇ ਲਈ। ਇੱਥੇ ਹੈਦਰੀ ਝੰਡੇ ਝੂਲਣੇ ਸੀ, ਅੱਲਾਹੂ ਅਕਬਰ ਦੇ ਨਾਅਰੇ ਲੱਗਣੇ ਸੀ, ਇਸਲਾਮੀ ਧਰਮ ਹੋਣਾ ਸੀ ਸਾਰੇ ਪਾਸੇ। ਜੇ ਅੱਜ ਮੰਦਰਾਂ ਦੇ ਵਿੱਚ ਘੰਟੀਆਂ ਖੜਕਦੀਆਂ ਨੇ, ਜੋਤਾਂ ਜਗਦੀਆਂ ਨੇ, ਖੜਕ ਰਹੀਆਂ ਘੰਟੀਆਂ ਦੇ ਪਿੱਛੇ, ਜਗਦੀਆਂ ਜੋਤਾਂ ਦੇ ਪਿੱਛੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀਆਂ ਰਗਾਂ ਦਾ ਖੂਨ ਪਿਆ ਬਲਦਾ। ਆਖੋ ਸਤਨਾਮ ਸ਼੍ਰੀ। ਤਾਂ ਘੰਟੀਆਂ ਵੱਜਦੀਆਂ, ਤਾਂ ਇਹ ਦੀਵੇ ਬਲਦੇ ਨੇ ਮੰਦਰਾਂ ਦੇ ਵਿੱਚ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ਼ਹਾਦਤ ਦਿੱਤੀ। ਪਿਤਾ ਮੇਰਾ ਵੀ ਦਿੱਲੀ ਸ਼ਹੀਦ ਹੋਇਆ, ਮੇਰੇ ਕੋਲ ਮੇਰਾ ਪਰਿਵਾਰ ਨਹੀਂ ਹੋ।
ਛੋਟੇ ਬੱਚਿਆਂ ਤੇ ਮਾਤਾ ਦੀ ਖਬਰ ਕੋਈ ਨਹੀਂ, ਪਤਾ ਕੋਈ ਨਹੀਂ ਵੀ ਛੋਟੇ ਬੱਚੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਕਿੱਥੇ ਨੇ। ਮੇਰੇ ਕੋਲ ਮੇਰਾ ਪਰਿਵਾਰ ਨਹੀਂ ਹੋ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਕੋਲ ਨਹੀਂ ਹਨ। ਜੋੜਾ ਅਜੀਤ ਜੁਝਾਰ ਦਾ ਚਾਈ ਚਾਈ ਜਾ ਕੇ ਦਾਦੇ ਦੀ ਗੋਦ 'ਚ ਬਹਿ ਗਿਆ ਏ। ਅਜੀਤ ਸਿੰਘ ਤੇ ਜੁਝਾਰ ਸਿੰਘ ਮੈਦਾਨੇ ਜੰਗ ਦੇ 'ਚ ਜੂਝ ਕੇ ਦਾਦੇ ਭਾਵ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਗੋਦ ਦੇ 'ਚ ਜਾ ਬਿਰਾਜੇ ਨੇ ਸੱਚਖੰਡ ਵਿਖੇ। ਕਹਿਣ ਲੱਗੇ, ਕੋਈ ਐਸੀ ਚੀਜ਼ ਹੈ ਗੁਰੂ ਕੇ ਸਿੱਖੋ ਜਿਹੜੀ ਮੈਂ ਖੰਡੇ ਬਾਟੇ ਦੀ ਪੌਲ ਛਕਣ ਵੇਲੇ ਤੁਹਾਡੇ ਨਾਲ ਵਾਅਦਾ ਕੀਤਾ ਹੋਵੇ ਤੇ ਮੇਰੇ ਤੇ ਕੋਈ ਬਕਾਇਆ ਰਹਿੰਦਾ ਹੋਵੇ? ਆਖੋ ਸਤਨਾਮ ਸ਼੍ਰੀ। ਸਿੱਖ ਹੱਥ ਜੋੜ ਕੇ ਖਲੋਗੇ, ਸਤਿਗੁਰੂ ਕੁਝ ਨਹੀਂ ਜੇ ਬਾਕੀ ਰਹਿੰਦਾ, ਤੁਸੀਂ ਸਭ ਲੁਟਾ ਦਿੱਤਾ ਹੈ ਪੰਥ ਉਤੋਂ, ਸਾਡੇ ਉਤੋਂ। ਕਿਉਂਕਿ ਸਾਹਿਬ ਨੇ ਬਚਨ ਹੀ ਇਹ ਕੀਤੇ ਸੀ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਊ ਤਬੈ ਗੋਬਿੰਦ ਸਿੰਘ ਨਾਮ ਕਹਾਊ। ਇਹਨਾਂ ਦੇ ਸਿਰ ਦੇ ਉੱਤੇ ਤਾਜ ਸਜਾ ਕੇ ਜਾਵਾਂਗਾ, ਸਰਦਾਰੀਆਂ ਬਖਸ਼ਿਸ਼ ਕਰਕੇ ਜਾਵਾਂਗਾ। ਜਿਨ੍ਹਾਂ ਨੂੰ ਲੋਕੀ ਸਰਦਾਰ ਕਹਿਣਾ ਤੇ ਦੂਰ, ਦਰ ਦਰ ਦੀਆਂ ਠੋਕਰਾਂ ਖਾਣ ਦੇ ਲਈ ਜਿਹੜੇ ਲੋਕ ਮਜਬੂਰ ਨੇ, ਇਹਨਾਂ ਦੇ ਸਿਰ ਤੇ ਤਾਜ ਸਜਾਵਾਂਗਾ। ਤੇ ਅਸੀਂ ਹੁਣ ਕਲਗੀਧਰ ਪਾਤਸ਼ਾਹ ਦਾ ਹੱਥ ਛੱਡ ਛੱਡ ਕੇ ਸਰਦਾਰੀਆਂ ਨੂੰ ਠੋਕਰਾਂ ਮਾਰ ਮਾਰ ਕੇ ਆਪੀ ਚੁਣ ਰਹੇ ਆਂਗੇ ਗੁਲਾਮੀਆਂ। ਆਖੋ ਸਤਨਾਮ ਸ਼੍ਰੀ।